ਦੱਸ ਦਈਏ ਕਿ J C T ਮਿੱਲ ਵੱਲੋਂ ਕਲੋਨੀ ਵਿਖੇ ਬਿਜਲੀ ਤੇ ਪਾਣੀ ਦੀ ਸਪਲਾਈ ਬੰਦ ਕਰਨ ਨੂੰ ਲੈ ਕੇ ਮਜ਼ਦੂਰਾਂ ਵੱਲੋਂ ਮਿੱਲ ਦੇ ਮਾਲਕਾਂ ਖਿਲਾਫ ਮਿੱਲ ਦੇ ਗੇਟ ਅੱਗੇ ਰੋਸ ਧਰਨਾ ਦਿੰਦਿਆਂ ਮਿੱਲ ਮਾਲਕ ਤੇ ਪ੍ਰਸ਼ਾਸਨ ਖਿਲਾਫ ਜੰਮ ਕੇ ਨਾਅਰੇਬਾਜ਼ੀਆਂ ਕੀਤੀਆਂ ਗਈਆਂ। ਇਸ ਦੌਰਾਨ ਵੱਖ-ਵੱਖ ਬੁਲਾਰਿਆਂ ਨੇ ਕਿਹਾ ਕਿ ਜਦ ਤੱਕ ਬਿਜਲੀ ਤੇ ਪਾਣੀ ਦੀ ਸਪਲਾਈ ਚਾਲੂ ਨਹੀਂ ਹੋਵੇਗੀ, ਉਨਾ ਚਿਰ ਧਰਨਾ ਪ੍ਰਦਰਸ਼ਨ ਇੰਜ ਦਾ ਇੰਜ ਹੀ ਜਾਰੀ ਰਹੇਗਾ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ। Bureau report, AAYEENA TV.
ਇਹ ਹੈ ਵੀ ਅੱਜ ਫੇਰ ਇਹਨਾਂ ਨੂੰ, ਮਜ਼ਦੂਰਾਂ ਨੂੰ, ਵਿਚਾਰਿਆਂ ਨੂੰ ਸਾਰਿਆਂ ਨੂੰ ਧਰਨੇ ਤੇ ਬੈਠਣਾ ਪਿਆ। ਉਹਦਾ ਕਾਰਨ ਇਹ ਹੈ ਵੀ ਇੱਕ ਤਾਂ ਇਮੀਡੀਏਟਲੀ ਇਹਨਾਂ ਨੇ ਲਾਈਟ ਪਾਣੀ ਕੱਟ ਦਿੱਤਾ। ਪਹਿਲਾਂ ਇਹ ਆ ਵੀ ਅਹ, ਪਹਿਲਾਂ ਵੀ ਇਹ ਕੰਮ ਕੀਤਾ ਇਹਨਾਂ ਨੇ, ਫੇਰ ਲਾਈਟ ਪਾਣੀ ਲਵਾਇਆ, ਹੁਣ ਫੇਰ ਇਹ ਕੱਟਤਾ। ਇਹ ਵਿਚਾਰੇ ਕਿੱਥੇ ਜਾਣ? ਨਾ ਇਹਨਾਂ ਨੂੰ ਅਹ, ਆਪਣਾ ਪੈਸਾ ਮਿਲਦਾ ਪਿਆ। ਚਲੋ ਜੇ ਲਾਈਟ ਪਾਣੀ ਨਹੀਂ ਲਵਾਉਣਾ, ਇਹਨਾਂ ਦਾ ਪੈਸਾ ਫਾਈਨਲ, ਫੁੱਲ ਐਂਡ ਫਾਈਨਲ ਕਰਨ, ਇਹ ਵਿਚਾਰੇ ਜਾਣ। ਇਹਨਾਂ ਨੂੰ ਕੀ ਜ਼ਰੂਰਤ ਹੈ ਇੱਥੇ ਬੈਠਣ ਦੀ, ਹੈਨਾ? ਮੇਰਾ ਇਹੀ ਆ ਵੀ ਇਹਨਾਂ ਦਾ ਲਾਈਟ ਪਾਣੀ ਜਿਹੜਾ ਚਾਲੂ ਕੀਤਾ ਜਾਵੇ। ਜਿਹੜਾ ਅ, ਸਮੀਰ ਥਾਪਰ ਆ, ਉਹ ਆਪਣੀਆਂ ਅਯਾਸ਼ੀਆਂ ਕਰਦਾ ਫਿਰਦਾ, ਇਹ ਵਿਚਾਰੇ ਇੱਥੇ ਰੋਟੀ ਤੋਂ ਵੀ ਭੁੱਖੇ ਬੈਠੇ ਆ। ਇਹਨਾਂ ਬਾਰੇ ਕੋਈ ਸੋਚਦਾ ਨਹੀਂ। ਸ਼ਾਸਨ ਪ੍ਰਸ਼ਾਸਨ ਸਾਰਿਆਂ ਨੂੰ ਬੇਨਤੀ ਆ ਬਈ ਇਹ ਕਹਿ ਕੇ ਪਹਿਲਾਂ ਤਾਂ ਪਾਣੀ ਲਾਈਟ ਚਾਲੂ ਕਰਾਉਣ, ਉਸ ਤੋਂ ਬਾਅਦ ਜਿਹੜਾ ਇਹ ਪੈਸਾ ਇਹਨਾਂ ਦਾ ਦਿਵਾਉਣ ਦੇ ਵਿੱਚ ਆਪਣਾ ਯੋਗਦਾਨ ਪਾਉਣ ਜੀ। ਇਹ ਆ ਵੀ ਸਾਨੂੰ ਇਹ ਕਹਿਣ ਦੇ ਪਰਚਾ ਕਰਤਾ ਉੱਤੇ, ਸਮੀਰ ਥਾਪਰ ਦੇ ਪਰਚਾ ਹੋ ਗਿਆ, ਇੱਕ ਲੋਲੀਪੌਪ ਦੇ ਦਿੱਤਾ ਜੀ, ਪਰਚਾ ਹੋ ਗਿਆ, ਪ- ਉੱਠ ਜਾਣਗੇ, ਨਹੀਂ ਬੈਠਣਗੇ। ਜੇ ਪਰਚਾ ਹੋ ਗਿਆ, ਉਹਨੂੰ ਫੜਦੇ ਕਿਉਂ ਨਹੀਂ? ਪ੍ਰਸ਼ਾਸਨ ਹੀ ਭਜਾਉਣ ਡਿਆ ਉਹਨੂੰ। ਉਸ ਦਿਨ ਆਇਆ ਦੀਵਾਲੀ ਤੋਂ ਪਹਿਲਾਂ ਅੰਦਰ ਗੋਲੀ ਚੱਲੀ, ਪ੍ਰਸ਼ਾਸਨ ਨੇ ਕੀ ਕੀਤਾ? ਕੁਝ ਨਹੀਂ ਕੀਤਾ। ਜੇ ਉਹ ਗੋਲੀ ਕਿਸੇ ਬੱਚੇ ਦੇ, ਕਿਸੇ ਲੇਡੀਜ਼ ਦੇ, ਕਿਸੇ ਮਜ਼ਦੂਰ ਦੇ ਲੱਗ ਜਾਂਦੀ, ਫਿਰ ਕੌਣ ਜ਼ਿੰਮੇਵਾਰ ਸੀ? ਇਹਨਾਂ ਨੇ ਉਸ ਟਾਈਮ ਉਹਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਜਦੋਂ ਗੋਲੀ ਚੱਲੀ? ਬਈ ਗੋਲੀ ਕਿਉਂ ਚਲਾਈ ਹੋਈ? ਜੇ ਕੋਈ ਨਾਰਮਲ ਬੰਦਾ, ਮਜ਼ਦੂਰ ਹੁੰਦਾ, ਇਹ ਕੰਮ ਕਰ ਜਾਂਦਾ ਨਾ, ਤਾਂ ਪੁਲਿਸ ਨੇ ਨਿਕਲਣ ਨਹੀਂ ਦੇਣਾ ਸੀ ਉਹਨੂੰ। ਇਹ ਸਰਮਾਏਦਾਰ ਆ, ਪੈਸੇ ਵੰਡਦਾ ਆ, ਇਸ ਕਰਕੇ ਉਹਨੂੰ ਨਹੀਂ ਫੜਿਆ ਗਿਆ। ਪਰ ਅਸੀਂ ਮਜ਼ਦੂਰਾਂ ਨਾਲ ਖੜੇ ਆ ਤਾਂ ਖੜੇ ਆ। ਜੇ ਇਹਨਾਂ ਨੇ ਸਾਡੇ ਤੇ ਪਰਚੇ ਕਰਨੇ, ਸਾਨੂੰ ਕੋਈ ਦਿੱਕਤ ਨਹੀਂ ਹੈ। ਉਹ ਸੋਚਦੇ ਭੜਕਾਉਂਦੇ ਆ ਬਾਹਰਲੇ, ਉਹ ਇਹ ਸੋਚਦੇ ਆ, ਪਰ ਨਹੀਂ, ਅਸੀਂ ਲੇਬਰ ਨਾਲ ਖੜੇ ਆ ਤਾਂ ਖੜੇ ਆ। ਚਾਹੇ ਸਾਡੇ ਤੇ ਪਰਚੇ ਕਰਨ, ਜੋ ਮਰਜ਼ੀ ਕਰਨ, ਤਾਂ ਸਾਡੀ ਲੇਬਰ ਵੀ ਉੱਠਣ ਵਾਲੀ ਨਹੀਂ ਹੈ। ਵੀ ਜੇ ਸੋਚੋ ਲੇਬਰ ਡਰ ਜੂਗੀ ਨਾ, ਡਰਾ ਦਾਂਗੇ, ਨਹੀਂ। ਲੇਬਰ ਇਸ ਤੋਂ ਜ਼ਿਆਦਾ ਉਹਨਾਂ ਨੇ ਕੀ ਡਰਨਾ ਜਿਹੜੇ ਭੁੱਖੇ ਰਹਿ ਗਏ ਆ, ਹੈਨਾ? ਆਪਣਾ ਭੁੱਖਾ ਪੇਟ ਰੱਖ ਕੇ ਪਹਿਲਾ ਮਹੀਨਾ, ਦੋ ਮਹੀਨੇ, ਡੇਢ ਮਹੀਨਾ ਧਰਨਾ ਲਾਇਆ, ਹੁਣ ਫੇਰ ਆ ਗਏ ਆ ਵਿਚਾਰੇ ਰੋਡ ਤੇ, ਨਾ ਉਹ ਕਮਾਉਣ ਜੋਗੇ ਨਾ ਕੁਛ। ਇਸ ਕਰਕੇ ਇਹਨਾਂ ਦਾ ਜਾਂ ਤਾਂ ਫੁੱਲ ਐਂਡ ਫਾਈਨਲ ਦਿੱਤਾ ਜਾਵੇ ਜਾਂ ਇਮੀਡੀਏਟਲੀ ਇਹਨਾਂ ਦਾ ਪਾਣੀ ਤੇ ਲਾਈਟ ਚਾਲੂ ਕੀਤੀ ਜਾਵੇ। ਉਹਨਾਂ ਨੇ ਇੱਥੇ ਕਬਜ਼ੇ ਨਹੀਂ ਕਰਨੇ, ਪੈਸਾ ਮਿਲ ਜਾਊਗਾ, ਛੱਡ ਜਾਣਗੇ, ਨਹੀਂ ਤਾਂ ਫਿਰ ਜਿੱਥੋਂ ਤੱਕ ਸਾਡੇ ਕੋਲ ਜਾਇਆ ਗਿਆ, ਚਾਹੇ ਜੋ ਮਰਜ਼ੀ ਸਾਨੂੰ ਕਰਨਾ ਪਵੇ, ਉਹ ਕਰਾਂਗੇ। ਧੰਨਵਾਦ।
ਹਾਂਜੀ ਕਮਲ ਜੀ, ਅੱਜ ਫੇਰ ਤੋਂ ਦੁਬਾਰਾ ਧਰਨਾ ਲਗਾਇਆ ਗਿਆ J C T ਮਿੱਲ ਦੇ ਬਾਹਰ, ਇਹਦਾ ਕੀ ਰੀਜ਼ਨ ਹੈ, ਦੱਸੋ ਜੀ।
ਰੀਜ਼ਨ ਮੇਰਾ ਖਿਆਲ ਹੈ ਕਿ ਪੂਰੇ ਫਗਵਾੜੇ ਨੂੰ ਪਤਾ ਲੱਗ ਗਿਆ ਹੈ, ਅਖਬਾਰਾਂ 'ਚ ਛਪ ਚੁੱਕਾ ਹੈ ਕਿ ਲੇਬਰ ਨਾਲ ਹਰ ਪਲ ਇੱਕ ਨਵੀਂ ਤੋਂ ਨਵੀਂ ਜ਼ਿਆਦਤੀ ਕੀਤੀ ਜਾ ਰਹੀ ਹੈ। ਜਿਸ ਤਰੀਕੇ ਨਾਲ ਤੁਹਾਨੂੰ ਪਤਾ ਹੈ ਕਿ ਇਹਨਾਂ ਦੀ ਲਾਈਟ ਬੰਦ ਕਰ ਦਿੱਤੀ ਗਈ ਹੈ। ਇਹਨਾਂ ਨੂੰ ਇਹਨਾਂ ਦੇ ਹੱਕ ਦੇ ਪੈਸੇ ਦਿਵਾਉਣ ਦੇ ਵਾਅਦੇ ਪ੍ਰਸ਼ਾਸਨ ਕਰ ਰਿਹਾ ਸੀ ਤੇ ਇਹਨਾਂ ਨੂੰ ਬਿਜਲੀ ਔਰ ਪਾਣੀ ਤੋਂ ਵੀ ਰਹਿਤ ਕਰ ਦਿੱਤਾ ਹੈ। ਇਸ ਦੁੱਖ ਦੇ ਵਿੱਚ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਹਨਾਂ ਦੀ ਜਿਹੜੀ ਲਾਈਟ ਹੈ, ਇਹਨਾਂ ਦਾ ਜਿਹੜਾ ਨੈਤਿਕ ਅਧਿਕਾਰ ਹੈ ਬਿਜਲੀ ਤੇ ਪਾਣੀ, ਉਹ ਇਹਨਾਂ ਨੂੰ ਜਲਦੀ ਤੋਂ ਜਲਦੀ ਦਿੱਤਾ ਜਾਵੇ। ਜੇ ਪ੍ਰਸ਼ਾਸਨ ਇਸ ਵੱਲ ਇੱਕ ਅਹਿਮ ਕਦਮ ਨਿਭਾ ਕੇ ਇਹਨਾਂ ਨੂੰ ਇਹਨਾਂ ਦਾ ਹੱਕ ਦਿੰਦੀ ਹੈ ਤੇ ਅਸੀਂ ਸਾਰੇ ਬਹੁਤ ਧੰਨਵਾਦੀ ਹੋਵਾਂਗੇ। ਪਰ ਜੇ ਪ੍ਰਸ਼ਾਸਨ ਕਿਤੇ ਇਹ ਗਲਤੀ ਕਰਦਾ ਹੈ ਔਰ ਇਹਨਾਂ ਨੂੰ ਇਹ ਹੱਕ ਨਹੀਂ ਮਿਲਦਾ, ਇਹ ਬਿਜਲੀ ਪਾਣੀ ਤੋਂ ਰਹਿਤ ਰਹਿਣਗੇ, ਤੇ ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਸਰਕਾਰੀ ਦਫ਼ਤਰਾਂ ਦੇ ਵੀ ਕੰਮ ਜਿਹੜੇ ਉਹ ਚੱਲਣ ਨਹੀਂ ਦੇਣੇ। ਇਹ ਸਾਰਿਆਂ ਨੇ ਅਸੀਂ ਇੱਕ ਫੈਸਲਾ ਲਿਆ ਹੋਇਆ। ਔਰ ਦੂਸਰਾ, ਸਮੀਰ ਥਾਪਰ ਜੀ ਨੂੰ ਇੱਕ ਖਾਸ ਮੇਰੀ ਸਿੱਧੀ ਚੇਤਾਵਨੀ ਹੈ। ਇਹਨਾਂ ਨੇ ਸਾਡੇ ਤੋਂ ਚਾਰ ਮਹੀਨੇ ਦਾ ਵਾਅਦਾ ਲਿਆ ਸੀਗਾ ਕਿ ਅਸੀਂ ਮਿਲ ਚਲਾਣੀ ਹੈ, ਫਗਵਾੜਾ ਸ਼ਹਿਰ ਬਚਾਉਣਾ ਹੈ। ਉਹਦੇ ਵਿੱਚ ਅਸੀਂ ਪੂਰਾ ਇਹਨਾਂ ਦਾ ਸਾਥ ਦਿੱਤਾ, ਪਰ ਇਹਨਾਂ ਨੇ ਇਮੋਸ਼ਨਲ ਬਲੈਕਮੇਲ ਕਰਕੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਸਮੀਰ ਥਾਪਰ ਜੀ, ਇੱਕ ਗੱਲ ਸੁਣ ਲਓ, ਅੱਜ ਤੋਂ ਬਾਅਦ ਇਹ ਮਿਲ ਜਿਹੜੀ ਹੈ ਨਾ, ਇਹ ਉਦੋਂ ਤੱਕ ਇਸ ਲੇਬਰ ਦੀ ਹੈ ਜਦ ਤੱਕ ਤੁਸੀਂ ਇਹਨਾਂ ਦੇ ਇੱਕ ਇੱਕ ਰੁਪਏ ਦਾ ਹਿਸਾਬ ਨਹੀਂ ਦੇ ਦਿੰਦੇ, ਔਰ ਤਦ ਤੱਕ ਅਸੀਂ ਤੁਹਾਡਾ ਪੂਰਾ ਬਾਈਕਾਟ ਕਰਾਂਗੇ ਔਰ ਤੁਹਾਡੇ ਕਿਸੇ ਵੀ ਖਰੀਦਦਾਰ ਨੂੰ ਔਰ ਤੁਹਾਡੇ ਕਿਸੇ ਵੀ ਮੈਨੇਜਮੈਂਟ ਦੇ ਬੰਦੇ ਨੂੰ ਅਸੀਂ ਮਿਲ ਦੇ ਅੰਦਰ ਨਹੀਂ ਵੜਨ ਦੇਵਾਂਗੇ। ਇਹ ਮੇਰਾ ਤੁਹਾਨੂੰ ਸਿੱਧਾ ਚੈਲੰਜ ਹੈ। ਜਾਂ ਤਾਂ ਅਸੀਂ ਤੁਹਾਡੇ ਹਜੇ ਥੋੜਾ ਵੀ ਤੁਹਾਡਾ ਜ਼ਮੀਰ ਜਾਗਦਾ ਪਿਆ ਤੇ ਇਹਨਾਂ ਦੀ ਲਾਈਟ ਚਾਲੂ ਕਰੋ ਔਰ ਜਲਦ ਤੋਂ ਜਲਦ ਆ ਕੇ ਇਹਨਾਂ ਦਾ ਜਿਹੜਾ ਫੂਡ ਐਂਡ ਫਾਈਨਲ ਦਾ ਹਿਸਾਬ ਕਰੋ। ਸਾਨੂੰ ਤੁਹਾਡੇ ਮਿਲ ਦੇ ਨਾਲ ਕੋਈ ਲਾਲਚ ਨਹੀਂ, ਨਾ ਅਸੀਂ ਚਲਾਣੀ ਹੈ ਨਾ ਰਹਿਣਾ ਹੈ, ਲੇਕਿਨ ਲੇਬਰ ਦੇ ਹੱਕ ਦਾ ਸਵਾਲ ਹੈ ਤੇ ਜਦ ਤੱਕ ਇਹਨਾਂ ਦਾ ਇੱਕ ਇੱਕ ਰੁਪਈਆ ਅਸੀਂ ਨਹੀਂ ਲੈ ਲੈਂਦੇ, ਤਦ ਤੱਕ ਤੁਹਾਨੂੰ ਹੁਣ ਅਸੀਂ ਇੱਥੇ ਕਿਸੇ ਨੂੰ ਵੜਨ ਨਹੀਂ ਦੇਣਾ।
ਇਹ ਬੰਦ ਕਰਨ ਦਾ ਕੀ ਕਾਰਨ ਹੋ ਸਕਦਾ ਹੈ?
ਕਾਰਨ ਆਪਾਂ ਕੀ ਕਹਿ ਸਕਦੇ ਆ? ਇਹ ਡਿਫਾਲਟਰ ਬੰਦਾ ਹੈ। ਡਿਫਾਲਟਰ ਕਾਹਦੇ ਕਹਿ ਸਕਦੇ ਆ?
ਇਜਾਜ਼ ਬੰਦਾ ਹੈ।
ਕਰੋੜਾਂ ਰੁਪਈਆ ਇਹਦੇ ਕੋਲ, ਕਰੋੜਾਂ ਰੁਪਈਆ ਇਹਦੇ ਕੋਲ, ਅਰਬਾਂ ਰੁਪਈਆ ਇਹਦੇ ਕੋਲ। ਇਹਨੇ ਪੀਐਫ ਦਾ ਪੈਸਾ ਨਹੀਂ ਜਮ੍ਹਾਂ ਕੀਤਾ, ਅ ਹਸਪੀਟਲ ਦੇ ਪੈਸੇ ਨਹੀਂ ਜਮ੍ਹਾਂ ਕੀਤੇ, ਬਿਜਲੀ ਦੇ ਬਿੱਲ ਆਲਰੇਡੀ ਪਹਿਲੇ ਇਹਨਾਂ ਦੇ ਐਡਵਾਂਸ ਕੱਟ ਕੇ ਬੈਠੇ ਹੋਏ। ਐਕਸੀਅਨ ਸਾਹਿਬ ਇਦਾਂ ਦੇ ਦੁਰਦਸ਼ਾ ਕਿਉਂ ਕਰ ਰਹੇ ਆ? ਇਹਨਾਂ ਨੂੰ ਇਹਦੀ ਸਜ਼ਾ ਕਿਉਂ ਦੇ ਰਹੇ ਆ? ਜੇ ਐਕਸੀਅਨ ਸਾਹਿਬ 'ਚ ਇੰਨੀ ਤਾਕਤ ਹੈ, ਇੰਨੀ ਪਾਵਰ ਹੈ, ਤੇ ਘੱਟ ਤੋਂ ਘੱਟ ਸਮੀਰ ਥਾਪਰ ਨੂੰ ਲੈਣ ਕਟਹਿਰੇ 'ਚ ਚਾਰ ਸੌ ਵੀਹ ਦੀ ਕਾਰਵਾਈ ਕਰਨ ਆਪਣੇ ਵੱਲੋਂ, ਕਿਉਂਕਿ ਜਿਹੜਾ ਘੁਟਾਲਾ ਕੀਤਾ ਨਾ ਜਾਂ ਬਿੱਲ ਨਹੀਂ ਜਮ੍ਹਾਂ ਹੋਇਆ ਤੇ ਉਹ ਸਮੀਰ ਥਾਪਰ ਦੀ ਬ- ਬਦੌਲਤ ਹੈ। ਲੇਬਰ ਦਾ ਤਾਂ ਇੱਕ ਇੱਕ ਰੁਪਈਆ ਉਹਨਾਂ ਨੇ ਕੱਟਿਆ ਹੋਇਆ ਹੈ। ਤੇ ਮੈਂ ਅਜੇ ਵੀ ਐਕਸੀਅਨ ਨੂੰ, ਪ੍ਰਸ਼ਾਸਨ ਨੂੰ ਇਹੀ ਕਹੂੰਗਾ ਕਿ ਜੇ ਤੁਹਾਡਾ ਮਿਲ ਵਾਲਾ, ਮਿਲ ਦੀ ਲਾਈਟ ਬਿਲਕੁਲ ਬੰਦ ਕਰੋ, ਪਰ ਜਿੱਥੇ ਰਿਹਾਇਸ਼ੀ ਲੋਕ ਹੈ ਨਾ, ਕਲੋਨੀ 'ਚ ਲੋਕ ਰਹਿ ਰਹੇ ਆ, ਉਹਨਾਂ ਨੂੰ ਉਹਨਾਂ ਦੀ ਮਿਲ ਜਿਹੜੀ ਲਾਈਟ ਹੈ ਉਹ ਚਾਲੂ ਹੋਣੀ ਚਾਹੀਦੀ ਹੈ।